ਬੇਸ਼ੱਕ ਲੋਕ ਸਭਾ ਚੋਣਾਂ ਸਿਰ ਤੇ ਨੇ, ਪਰ ਬਾਵਜੂਦ ਇਸ ਦੇ ਲੋਕ ਸੜਕਾਂ ਤੇ ਉਤਰੇ ਨੇ, ਹੱਥਾਂ ਦੇ ਵਿੱਚ ਤਖਤੀਆਂ ਫੜੀਆਂ ਨੇ। ਤਸਵੀਰਾਂ Ludhiana ਦੇ ਜਲੰਧਰ ਬਾਈਪਾਸ ਨਜ਼ਦੀਕ ਦੀਆਂ ਨੇ, ਜਿੱਥੇ ਡਾਕਟਰ ਅੰਬੇਦਕਰ ਏਕਤਾ ਮਿਸ਼ਨ ਪੰਜਾਬ ਦੇ ਵੱਲੋਂ ਸਮੇਂ ਦੀਆਂ ਸਰਕਾਰਾਂ ਖਿਲਾਫ ਹੱਥਾਂ ਵਿੱਚ ਤਖਤੀਆਂ ਫੜ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦੇ ਆਗੂਆਂ ਨੇ ਕਿਹਾ ਕਿ ਜਿੱਥੇ ਫ੍ਰੀ ਦੇ ਲਾਲਚ ਦੇ ਕੇ ਲੋਕਾਂ ਪਾਸੋਂ ਵੋਟ ਬੈਂਕ ਹਾਸਲ ਕੀਤਾ ਜਾਂਦਾ ਹੈ, ਤਾਂ ਉੱਥੇ ਹੀ ਉਹਨਾਂ ਜ਼ਿਕਰ ਕੀਤਾ ਹੈ, ਲੋਕਾਂ ਨੂੰ ਫ੍ਰੀ ਦੇ ਲਾਲਚ ਛੱਡ ਕੇ ਉਹਨਾਂ ਨੂੰ ਰੋਜ਼ਗਾਰ ਅਤੇ ਸਿੱਖਿਆ ਤੋਂ ਇਲਾਵਾ ਮੈਡੀਕਲ ਸੁਵਿਧਾਵਾਂ ਵੀ ਫ੍ਰੀ ਦੇ ਵਿੱਚ ਦਿੱਤੀਆਂ ਜਾਣ। ਉਹਨਾਂ ਕਿਹਾ, ਇਹੋ ਸਿੱਧੇ ਤੌਰ ਤੇ ਸੰਵਿਧਾਨ ਦਾ ਘਾਣ ਹੋ ਰਿਹਾ ਹੈ।
ਮੇਰਾ ਨਾਮ ਦੀਪਕ ਹੰਸ।
ਅੱਜ ਜਿਹੜਾ ਤੁਸੀਂ ਰੋਸ ਵਿਅਕਤ ਕੀਤਾ, ਕੀ ਵਜ੍ਹਾ ਜੀ?
ਅੱਜ ਜਿਹੜਾ ਰੋਸ ਹੈ, ਅੱਜ ਅੰਬੇਡਕਰ ਏਕਤਾ ਮਿਸ਼ਨ ਪੰਜਾਬ ਵੱਲੋਂ ਜਿਹੜਾ ਅੱਜ ਅਸੀਂ ਇੱਥੇ ਇਕੱਠੇ ਹੋਏ ਸਾਰੇ ਸਦੱਸਿਆ, ਅੱਜ ਜਿਹੜਾ ਰੋਸ ਪ੍ਰਦਰਸ਼ਨ ਹੈਗਾ, ਜਿਵੇਂ ਸਮੇਂ-ਸਮੇਂ ਸਿਰ ਸੈਂਟਰ ਸਰਕਾਰ ਹੈ ਜਾਂ ਮੌਜੂਦਾ ਜਿਹੜੀਆਂ ਪੰਜਾਬ ਸਰਕਾਰ ਹੈ, ਆ ਸਾਡੇ ਲੋਕਾਂ ਨੂੰ ਫ੍ਰੀ ਫ੍ਰੀ ਦੇ ਜਿਹੜੇ ਲੋਭ ਦੇ ਕੇ ਜਦੋਂ ਇਲੈਕਸ਼ਨ ਆ ਜਾਂਦੇ ਆ ਤੇ ਉਦੋਂ ਫ੍ਰੀ ਫ੍ਰੀ ਦੇ ਸਾਡੇ ਲੋਕਾਂ ਨੂੰ ਲੋਭ ਦਿੰਦੇ ਆ ਤੇ ਉਹਦੇ ਤੋਂ ਬਾਅਦ ਆਊਟਪੁੱਟ ਜਿਹੜੀ ਹੈਗੀ ਆ, ਉਹ ਜ਼ੀਰੋ ਆਉਂਦੀ ਆ। ਤੇ ਅਸੀਂ ਆਹ ਮੰਨਦੇ ਆ ਕਿ ਜਿਹੜੇ ਸਾਡੇ ਲੋਕਾਂ ਨੂੰ ਆ ਫ੍ਰੀ ਦੇ ਲਾਲਚ ਦੇ ਕੇ ਜਿਹੜਾ ਆਹ ਸਾਨੂੰ ਮਾਨਸਿਕ ਤੌਰ ਤੇ ਗੁਲਾਮ ਬਣਾਉਣਾ ਚਾਹੁੰਦੇ ਆ। ਮੈਂ ਆਪਣੇ ਸਾਰੇ ਅੱਜ ਲੋਕਾਂ ਨੂੰ ਅੱਜ ਇਕੱਠੇ ਕਰਕੇ ਅਸੀਂ ਮਹੱਲਿਆਂ 'ਚ ਜਾ ਕੇ ਅਸੀਂ ਆਪਣੇ ਲੋਕਾਂ ਨੂੰ ਆਹ ਸੰਦੇਸ਼ ਦੇਣਾ ਚਾਹੁੰਦੇ, ਦਲਿਤ ਸਮਾਜ ਨੂੰ ਆਹ ਸੰਦੇਸ਼ ਦੇਣਾ ਚਾਹੁੰਦੇ ਕਿ ਆਪਾਂ ਇਹਨਾਂ ਦੇ ਫ੍ਰੀ ਲਾਲਚਾਂ 'ਚ ਨਹੀਂ ਆਉਣਾ। ਜੇਕਰ ਇਹਨਾਂ ਕੋਲ ਮੰਗਣਾ ਹੀ ਆ, ਜੇਕਰ ਇਹਨਾਂ ਨੇ ਦੇਣਾ ਵਾ ਸਿਹਤ, ਸਿੱਖਿਆ, ਰੋਜ਼ਗਾਰ, ਜੇ ਦੇਣਾ ਤਾਂ ਰੋਜ਼ਗਾਰ ਦੇਣ। ਤੋ ਇਸ ਲਈ ਅਸੀਂ ਸਾਰੇ ਇਕੱਠੇ ਹੋਏ ਹਾਂ। ਤੇ ਜਿਹੜੀ ਗੱਲ ਹੈ, ਬਾਬਾ ਸਾਹਿਬ ਨੇ ਜਿਹੜਾ ਸਾਨੂੰ ਅਧਿਕਾਰ ਦਿਲਾਇਆ ਵੋਟ ਪਾਉਣ ਦਾ, ਹਲੇ ਤੱਕ ਕੁਝ ਮਹੱਲਿਆਂ 'ਚ ਸਾਡੇ ਲੋਕਾਂ ਦੀਆਂ ਵੋਟਾਂ ਨਹੀਂ ਬਣੀਆਂ। ਉਹਨਾਂ ਨੂੰ ਅਵੇਅਰ ਕਰਾਂਗੇ ਵੋਟ ਪਾਉਣ ਲਈ। ਕੁਝ ਬੰਦੇ ਸਾਡੇ ਵੋਟ ਨਹੀਂ ਪਾਉਂਦੇ, ਉਹਨਾਂ ਨੂੰ ਆਹੀ ਜਾਗਰੂਕ ਕਰਨਾ ਕਿ ਵੋਟ ਜ਼ਰੂਰ ਪਾਓ। ਵੋਟ ਦਾ ਜਿਹੜਾ ਅਧਿਕਾਰ ਆ, ਬਾਬਾ ਸਾਹਿਬ ਨੇ ਬਹੁਤ ਜੱਦੋ-ਜਹਿਦ ਨਾਲ ਸਾਨੂੰ ਲੈ ਕੇ ਦਿੱਤਾ ਵਾ ਤੇ ਉਹਦੀ ਵਰਤੋਂ ਕਰੀਏ। ਤੇ ਜਿਹੜਾ ਵੀ ਕੈਂਡੀਡੇਟ ਅੱਗੇ, ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਸਾਡੇ ਮਹੱਲਿਆਂ 'ਚ ਆਉਂਦੇ ਆ, ਅਸੀਂ ਉਹਨਾਂ ਨੂੰ ਰੋਕ ਕੇ ਕੁਐਸਚਨ ਕਰੀਏ ਕਿ ਤੁਸੀਂ ਸਾਡੇ ਲਈ ਕੀਤਾ ਕੀ ਆ? ਜੇ ਕੁਝ ਕੀਤਾ ਤੁਸੀਂ ਦੱਸੋ ਪਬਲਿਕ ਨੂੰ, ਸਾਨੂੰ ਦੱਸੋ ਤੁਸੀਂ ਸਾਡੇ ਲਈ ਕੀਤਾ। ਤੁਸੀਂ ਸਦਨ ਦੇ ਵਿੱਚ ਕਿੰਨੀ ਵਾਰ ਦਲਿਤਾਂ ਦੀ ਗੱਲ ਕੀਤੀ, ਦਲਿਤ ਸਮਾਜ ਲਈ ਗੱਲ ਕੀਤੀ? ਸਾਡੇ ਪਿੱਛੇ ਉਰੇ ਸਫਾਈ ਕਰਮਚਾਰੀਆਂ ਨਾਲ, ਜੇ ਆਪਾਂ ਲੁਧਿਆਣੇ ਦੀ ਗੱਲ ਕਰੀਏ, ਸਫਾਈ ਕਰਮਚਾਰੀਆਂ ਨਾਲ ਬਹੁਤ ਧੱਕਾ ਹੋ ਰਿਹਾ, ਸੀਵਰਮੈਨਾਂ ਨਾਲ ਬਹੁਤ ਧੱਕਾ ਹੋ ਰਿਹਾ। ਹੁਣ ਪੰਜਾਬ ਸਰਕਾਰ ਵੱਲੋਂ ਇੱਕ ਰੋਸਟਰ ਲਾਗੂ ਕਰਤਾ ਸਾਡੇ ਤੇ। ਤੇ ਉਹ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਆਪਣੇ ਲੋਕਾਂ 'ਚ ਜਾਵਾਂਗੇ, ਉਹਨਾਂ ਨੂੰ ਜਾਗਰੂਕ ਕਰਾਂਗੇ।
ਅਸੀਂ ਕਾਰਪੋਰੇਸ਼ਨ ਦੇ ਵਿੱਚ ਮਿਊਨਿਸਪਲ ਕਰਮਚਾਰੀ ਸੰਯੁਕਤ ਕਮੇਟੀ, ਜਿਹਦੇ ਨਾਲ ਡਾਕਟਰ ਅੰਬੇਡਕਰ ਮੋਰਚਾ ਸਾਡੇ ਨਾਲ ਆ, ਅਸੀਂ ਸਾਰੇ ਹੀ ਮੁਲਾਜ਼ਮਾਂ ਦੀਆਂ, ਆਮ ਲੋਕਾਂ ਦੀਆਂ ਜੋ ਸਮੱਸਿਆਵਾਂ, ਉਹਦੇ ਤੇ ਲੜਦੇ ਹਾਂ।
ਜੀ, ਅੱਜ ਤਖਤੀਆਂ ਫੜ ਕੇ ਤੁਸੀਂ ਰੋਸ ਜਤਾ ਰਹੇ ਹੋ ਜੀ, ਸੰਵਿਧਾਨ ਬਚਾਓ ਦੇਸ਼।
ਹਾਂ, ਅਸੀਂ ਤਖਤੀਆਂ ਫੜ ਕੇ ਸੰਵਿਧਾਨ ਬਚਾਓ ਦੇਸ਼ ਬਚਾਓ, ਦੂਸਰਾ ਇਹ ਸਿੱਖਿਆ, ਸਿਹਤ ਦਾ ਤੇ ਰੁਜ਼ਗਾਰ, ਜਿਹੜੀ ਫ੍ਰੀ ਵਾਲੀ ਗੱਲ ਕੀਤੀ ਆ, ਅਸੀਂ ਕਹਿੰਦੇ ਸਾਨੂੰ ਫ੍ਰੀ ਕੁਛ ਨਹੀਂ ਚਾਹੀਦਾ, ਸਾਨੂੰ ਰੁਜ਼ਗਾਰ ਦਿਓ, ਅਸੀਂ ਆਪੇ ਹੀ ਖਰੀਦ ਲਾਂਗੇ। ਜੇ ਸਾਨੂੰ ਤੁਸੀਂ ਰੁਜ਼ਗਾਰ ਨਹੀਂ ਦਿੱਤੇ, ਸਾਨੂੰ ਫ੍ਰੀ ਦੀ ਲੋੜ ਨਹੀਂ। ਮੈਂ ਇੱਕ ਗੱਲ ਤੁਹਾਡੇ ਇਸ ਮਾਧਿਅਮ ਤੋਂ ਅੱਜ ਇਹ ਗੱਲ ਕਹਿਣੀ ਚਾਹੁੰਦਾ ਵੀ ਪਾਰਲੀਮੈਂਟ ਦਾ ਇਲੈਕਸ਼ਨ ਆ ਰਿਹਾ 2024 ਦਾ, ਇਸ ਕਰਕੇ ਅਸੀਂ ਕਹਿੰਦੇ ਆ, ਅਸੀਂ ਮੁਹੱਲਿਆਂ 'ਚ ਸਾਰੇ ਲੋਕਾਂ ਨੂੰ ਇਸ ਕਰਕੇ ਅਵੇਅਰ ਕਰਦੇ ਆ ਕਿ ਜਿਹੜਾ ਸੰਵਿਧਾਨ ਦੇ ਵਿੱਚ ਸਾਨੂੰ ਹੱਕ ਮਿਲਿਆ ਵੋਟ ਪਾਉਣ ਦਾ, ਉਸ ਵੋਟ ਦਾ ਅਸੀਂ ਸਹੀ ਇਸਤੇਮਾਲ ਕਰੀਏ। ਤਾਂ ਜਿਹੜੇ ਸਾਡੇ ਕੋਲ ਵੋਟਾਂ ਲੈਣ ਆਉਂਦੇ ਆ, ਜਿਹੜੇ ਵੀ ਕੈਂਡੀਡੇਟ ਆਉਂਦੇ ਆ, ਤਾਂ ਮੈਂ ਆਪਣੇ ਵੱਲੋਂ ਸਾਰਿਆਂ ਨੂੰ ਇਹ ਬੇਨਤੀ ਕਰਦਾ, ਪੁਰਜੋਰ ਅਪੀਲ ਕਰਦਾ ਕਿ ਉਹਨਾਂ ਤੋਂ ਕੁਝ ਲੈਣ ਦੀ ਬਜਾਏ ਅਸੀਂ ਆਪਣੇ ਮੁਹੱਲਿਆਂ 'ਚੋਂ ਆਪਣੇ ਕੋਲੋਂ ਇਕੱਠਾ ਕਰਕੇ ਉਹਨਾਂ ਨੂੰ ਇਹ ਫੰਡ ਦਈਏ ਵੀ ਆਹ ਸਾਡੇ ਕੋਲ, ਅਸੀਂ ਤੁਹਾਨੂੰ ਤੁਹਾਡੀ ਹੈਲਪ ਕਰਨਾ ਚਾਹੁੰਦੇ ਹਾਂ ਇਲੈਕਸ਼ਨ ਦੇ ਵਿੱਚ, ਪਰ ਬੇਨਤੀ ਤੁਹਾਨੂੰ ਕਰਦੇ ਹਾਂ ਵੀ ਜੇ ਤੁਸੀਂ ਜਿੱਤ ਜਾਓ ਤਾਂ ਇਹਨਾਂ ਲੋਕਾਂ ਵਾਸਤੇ ਰੁਜ਼ਗਾਰ ਪੈਦਾ ਕਰੋ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।